ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਵੀਰਾਂ ਦਾ ਸਵਾਗਤ ਹੈ ਆਪਣੇ ਚੈਨਲ ਭਾਉਆ ਦਾ ਡੇਅਰੀ ਫਾਰਮ 5911 ਤੇ। ਅੱਜ ਦੀ ਵੀਡੀਓ ਲੱਗੇ ਹਾਂ ਬਣਾਉਣ ਆਪਾਂ ਸ਼ਹਿਰ ਅਜਨਾਲਾ ਤੇ ਤਹਿਸੀਲ ਵੀ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਤਿੰਨ ਝੋਟੀਆਂ ਦਿਖਾਵਾਂਗੇ, ਤੋਕੜਾਂ, ਗੱਬਣਾਂ ਤੇ ਸੱਜਰਾਂ ਵੀ ਹੈਗੀਆਂ ਵਾ। ਤੇ ਆਪਾਂ ਪਹੁੰਚੇ ਹਾਂ ਵੀਰ ਸੋਨੂ ਦੇ ਕੋਲ। ਆਜੋ ਕਰਦੇ ਹਾਂ ਵੀਰ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਵੀਰ ਜੀ। ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵੀਰ ਜੀ, ਵਧੀਆ।
ਵਧੀਆ ਚਾਹੀਦਾ। ਵੀਰ ਜੀ, ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਹਾਂਜੀ, ਨਾਮ ਸੋਨੂ, ਸ਼ਹਿਰ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਠੀਕ ਹੈ ਜੀ, ਫੋਨ ਨੰਬਰ ਵੀ ਬੋਲ ਦਿਓ।
9819655751।
ਠੀਕ ਹੈ ਜੀ। ਤੇ ਆਹ ਨੀਲੀ ਰਾਵੀ ਤੋਂ ਕਰੀਏ ਸ਼ੁਰੂਆਤ ਜੀ।
ਨੀਲੀ ਰਾਵੀ ਦੁਕਾਨ।
ਇਹ ਦੱਸਿਓ ਭਾਜੀ ਕਿਵੇਂ ਆ?
ਇਹ ਭਾਜੀ ਚੈੱਕ ਅਪ ਤੁਹਾਡੇ ਆਉਣ ਤੋਂ ਪਹਿਲਾਂ ਹੋਵੇ ਕਰਾਈ ਆ।
ਅੱਛਾ ਜੀ।
ਇਹ ਚੈੱਕ ਕਰਾ ਕੇ ਟੀਕਾ ਠੰਡਾ ਲਵਾ ਦਿੱਤਾ। ਵੀਡੀਓ ਮੇਰੇ ਕੋਲ ਬਣੀ ਵੀ ਹੈਗੀ, ਵੀਡੀਓ ਬਣਾ ਵੀ ਲਈ ਉਸੇ ਮੈਂ।
ਠੀਕ ਜੀ, ਠੀਕ ਹੈ। ਲਓ ਜੀ, ਚੈੱਕ ਪਾਸ ਹੋ ਗਈ ਹੈ ਕਰਮ ਵਾਲੀ।
ਹਾਂ, ਆਹ ਇੱਥੋਂ ਮੇਰਾ ਵੀਰ ਵੇਖ ਲਿਆ, ਆਪਾਂ ਆਹ ਵੀਡੀਓ ਬੋਰਡ ਦੇ ਵਿੱਚ ਮਾਰਿਆ ਮਾੜਾ ਆ।
ਹਾਂਜੀ ਹਾਂਜੀ,
ਮੈਂ ਕੋਈ ਕਹਿੰਦਾ ਕਿਸੇ ਦੇ ਘਰ ਦੀ ਪਤਾ ਬਣੀ, ਕਿਸੇ ਦੇ ਘਰ ਦੀ, ਮੈਂ ਆਪਣੇ ਘਰ ਬਣਾਈ ਆ। ਚੜ੍ਹਦੇ ਪੰਜਾਬ ਦੇ ਵੀਡੀਓ ਹੁਣੇ ਬਣਾ ਕੇ ਵੀਡੀਓ ਪਾਈ ਵਿੱਚ।
ਠੀਕ ਹੈ, ਠੀਕ ਹੈ ਜੀ। ਠੀਕ ਹੈ, ਠੀਕ ਹੈ ਜੀ।
ਹਾਂ, ਇਹ ਭਾਜੀ ਸੱਤਾਂ ਦੀ ਘਰ ਵਾਲੇ ਆਂਦੇ ਆ, ਪਰ ਡਾਕਟਰਾਂ ਦਾ ਇਹ 10 ਦਿਨ ਘੱਟ ਆ ਸੱਤਾਂ ਤੋਂ।
ਇਹ ਬਾਈ ਕਿੰਨੇ ਚਿਰ ਦੀ ਗੱਭਣ ਤੇ ਕੀ? ਅੱਛਾ ਜੀ। ਠੀਕ ਹੈ, ਠੀਕ ਹੈ ਜੀ।
ਹਾਂ, ਮੈਂ ਸੱਤਾਂ ਦੀ ਘਰ ਵਾਲੇ ਪ੍ਰੋਪਰ ਤਰੀਕ ਲਿਖੀ ਆ, ਪਰ ਚਲੋ 2-4 ਦਿਨ ਡਾਕਟਰਾਂ ਦਾ ਸੱਤਾਂ ਤੋਂ ਘੱਟ ਹੋ ਸਕਦੀ ਆ।
ਅੱਛਾ ਜੀ। ਠੀਕ ਹੈ, ਠੀਕ ਹੈ। ਆਹੋ ਚਲੋ ਤੁਹਾਨੂੰ ਪਤਾ ਉਨੀ ਦਾ ਥੋੜਾ ਜਿਹਾ ਫਰਕ।
ਤੁਹਾਨੂੰ ਪਤਾ ਭੁਲੇਖਾ ਦੋ ਚੌਦਾਂ ਦਾ। ਤੇ ਬਾਕੀ ਭਾਜੀ ਜਿੱਡੀ ਇਹਨੂੰ ਚਵਾਈ ਲੱਗੀ ਨਾ, ਹਜੇ ਤੱਕ ਮੱਝ ਮੇਰੇ ਕੋਲ ਬੜੀ ਬੜੀ ਇਹਦੀ ਚਵਾਈ ਨਹੀਂ ਵੇਖੀ ਮੈਂ, ਪੋਲੀ ਰੂਹ ਵਰਗੀ।
ਅੱਛਾ ਜੀ। ਠੀਕ ਹੈ ਜੀ। ਇਹ ਦੁੱਧ ਕਿੰਨਾ ਜਾਣਾ ਇਸ ਟਾਈਮ ਮੌਕੇ ਤੇ?
ਤੇ ਦੁੱਧ ਰਕਾਊਗਾ, ਇੱਕੋ ਦੁੱਧ ਹੈਗਾ ਚੌਂ ਤੋਂ ਬਾਹਰ।
ਅੱਛਾ ਜੀ।
ਇਹ ਆਈ ਸ਼ਹਿਰੋਂ ਡੇਅਰੀ ਚੋਂ, ਮੇਰੇ ਕੋਲ ਜੀ ਨਹੀਂ ਲਾਉਂਦੀ ਇਹ।
ਅੱਛਾ ਜੀ। ਠੀਕ ਹੈ, ਠੀਕ ਹੈ ਜੀ।
ਤੇ ਦੁੱਧ ਭਾਈ ਜਿੱਥੇ ਮਰਜ਼ੀ ਕੋਈ ਲਿਖਤੀ ਰੂਪ ਚ ਲਿਖ ਲੈ, ਭਾਵੇਂ ਉਦਾਂ ਤੋਂ ਲੈ ਜੇ।
ਅੱਛਾ ਜੀ।
17 ਕਿਲੋ ਦੁੱਧ ਲੀਟਰ ਦਾ ਚਵਾਇਆ ਡੇਅਰੀ ਵਾਲਾ ਦਾ, ਜਿੱਦਣ ਤਿਆਰ ਹੋਊਗੀ ਆ ਤਾਂ ਲੈ ਜੀ, ਉਹਨੂੰ 1 ਲੱਖ 5 ਦੀ ਫਿਰ ਭੇਜ ਦਿਓ।
ਹਾਂਜੀ। ਠੀਕ ਹੈ, ਠੀਕ ਹੈ ਜੀ।
ਇੱਕ ਵੇਖੋ ਸਹੀ ਤੇ ਭਾਨਾ ਵੇਖੋ ਥੱਲੇ ਤੁਸੀਂ, ਢਿੱਲ ਵੇਖੋ ਤੁਸੀਂ।
ਲਓ ਭਾਜੀ, ਜਿਹੜੀ ਢਿੱਲਾਂ ਢੁੱਲਾਂ ਵੀ ਬੜੀਆਂ ਜ਼ਿਆਦਾ ਵਾ ਤੇ 7 ਮਹੀਨਿਆਂ ਦੀ ਲਾਓ ਤੁਸੀਂ ਚੈੱਕ ਪਾਸ ਆ।
ਹਾਂ, ਤੇ ਭਾਜੀ ਜਿੱਦਣ ਕਿਤੇ ਆ ਵੇਖੋ, ਇੱਧਰ ਵੇਖੋ, ਵੇਖੋ ਬਹਾਨੇ ਢਿੱਲਾਂ ਵੇਖੋ ਤੁਸੀਂ, ਢਿੱਲ ਵੇਖੋ ਬਹਾਨੇ ਮਾਰੋ ਲਾ ਕੇ ਕੈਮਰਾ।
ਠੀਕ ਹੈ, ਠੀਕ ਹੈ। ਤੇ ਲਓ ਜੀ, ਥਣ ਥੁਣ ਵੀ ਜਿਹੜਾ ਬੜਾ ਚੰਗਾ ਲੱਗਾ ਵਾ ਤੇ ਢਿੱਲਾਂ ਢੁੱਲਾਂ ਵੀ ਜਿਹੜੀਆਂ ਬਹੁਤ ਹੀ ਜ਼ਿਆਦਾ ਹਵਾਨੇ ਤੇ।
ਹਾਂ ਭਾਜੀ, ਚਵਾਈ ਲੱਗੀ ਕਿਤੇ ਦੁੱਧ ਤੇ ਭਾਵੇਂ 3 ਕਿਲੋ ਹੀ, ਹੁਣ ਲੀਟਰ ਦਾ ਦੁੱਧ ਘੜੀ ਏ, ਜੀ ਜੂ ਨਹੀਂ ਲਾਉਂਦੀ, ਉਹ 3 ਕਿਲੋ ਦੁੱਧ ਆਪਾਂ ਕਰਕੇ ਦਵਾਂਗੇ।
ਅੱਛਾ ਜੀ। ਅੱਛਾ ਜੀ।
100 ਗ੍ਰਾਮ 200 ਘੱਟ ਵੀ ਸਕਦਾ ਤਿੰਨਾਂ ਤੋਂ, ਪਰ ਜੀ ਨਹੀਂ ਲਾਉਂਦੀ, ਏਦਾਂ ਖਲੋਤੀ ਪੱਠੇ ਨਹੀਂ ਖਾਂਦੀ ਏ।
ਠੀਕ ਹੈ, ਠੀਕ ਹੈ ਜੀ। ਇਹ ਦੋਵੇਂ ਟਾਈਮ?
ਦੋਵੇਂ ਟਾਈਮ ਮਿਲਦੀ ਜਿਹੜਾ ਟੀਕ, ਦੋਵੇਂ ਟਾਈਮ।
ਅੱਛਾ, ਪਹਾੜੇ ਤੇ।
ਹਾਂ, ਪਰ ਕਿਸੇ ਦੇ ਘਰ ਜਾ ਕੇ ਭਾਜੀ ਘਰ ਸਾਰੀ ਟੀਕਾ ਲਵਾ ਦਈਏ, ਪਰ ਜੀ ਲਾ ਲਿਆ ਦਿਹਾੜੀ ਪੱਠੇ ਪੱਠੇ ਖਾਂਦਾ ਵੀ ਨਾ, ਉਹਦਾ ਹਿਸਾਬ ਨਾਲ ਕੋਈ ਮਹੀਨਾ ਡੇਢ ਮਹੀਨਾ ਚੋ ਕੇ ਦੋ ਦੁੱਧ ਛੱਡ ਹੀ ਦੇਵੇ ਭਾਵੇਂ ਹੁਣ ਤੇ।
ਖੋਲੋ। ਠੀਕ ਹੈ, ਲਓ ਜੀ, ਪਹਾੜੇ ਤੇ ਦੋਵੇਂ। ਠੀਕ ਹੈ, ਠੀਕ ਹੈ ਜੀ। ਹਾਂਜੀ। ਠੀਕ ਹੈ, ਠੀਕ ਹੈ। ਲਓ ਜੀ, ਨੀਲੀ ਰਾਵੀ ਚ ਆ ਗਈ ਤੇ ਕੱਦ ਕਾਠ ਵੀ ਚੰਗਾ ਵਾ ਤੇ ਸੱਜਰ ਦਾ ਜਿਹੜਾ ਰਿਕਾਰਡ ਹੈ 17 18 ਲੀਟਰ ਦਾ ਵਾ।
ਹੁਣ ਭਾਈ ਇਹ ਸ਼ਰਤਾਂ ਦੁੱਧ ਨੇ 17 18 ਕਿਲੋ ਚੋਇਆ ਜੇ। ਭਾਈ ਤੁਹਾਨੂੰ ਪਤਾ ਲੱਗਣਾ, ਬੇਲ ਵੇਖੋ ਕਿੱਡੀ ਲੰਮੀ ਆ।
ਠੀਕ ਹੈ, ਠੀਕ ਹੈ ਜੀ। ਲਓ ਬਾਈ ਜੀ, ਵੇਲ ਵੂਲ ਦੀ ਬਹੁਤ ਹੀ ਜ਼ਿਆਦਾ। ਇਹ ਸੂਆ ਕਿੰਨਵਾ ਸੂਆ ਕਿੰਨਵਾ ਸੂਗੀ?
ਤੇ ਚਵਾਈ ਭਾਜੀ ਲੱਗੀ ਕਿਤੇ ਉੱਠਣ ਨੂੰ ਜੀ ਨਹੀਂ ਕਰਦਾ। ਸੂਆ ਤੀਜਾ ਸੂਆ ਜੀ ਹੁਣ।
ਠੀਕ ਹੈ, ਲਓ ਜੀ, ਸੂਆ ਤੀਸਰਾ ਸੂਆ ਜੇ ਕਰਮ ਵਾਲੀ ਨੇ ਤੇ 17 18 ਲੀਟਰ ਵਾਲੀ।
ਡੇਅਰੀ ਜੋ ਆਈ ਆ ਤੇ ਡੇਅਰੀ ਵਾਲਾ ਤੁਹਾਨੂੰ ਪਤਾ, ਡੇਅਰੀ ਵਾਲੇ ਭਾਜੀ ਅੱਜ ਕੱਲ੍ਹ ਤੇਰੀ ਝੂਠ ਨਹੀਂ ਨਾ ਮਾਰਿਆ, ਤੁਹਾਨੂੰ ਪਤਾ ਵਾ। ਡੇਅਰੀ ਵਾਲਿਆਂ 3 ਕਿਲੋ ਗਾੜ ਚੋਈ ਨੇ ਮੱਝ ਦੀ, 3 ਕਿਲੋ ਗਾੜ ਹੀ ਗਾੜ ਚੋਈ ਹੋਈ ਆਦਾ।
ਹਾਂਜੀ ਹਾਂਜੀ। ਅੱਛਾ ਜੀ। ਠੀਕ ਹੈ, ਠੀਕ ਹੈ ਜੀ।
ਜਿੱਦਣ ਤੁਹਾਨੂੰ ਪਤਾ ਹੁਣ ਗਰਮੀ 'ਚ ਮਾਲ ਤਾਜ਼ਾ ਪਾਇਆ ਫੇਰ ਉਹ ਤੁਹਾਨੂੰ ਪਤਾ ਵੇਚ ਦਿੰਦੇ ਹੋ।
ਹਾਂਜੀ ਹਾਂਜੀ।
ਜਿੱਦਣ ਤਿਆਰ ਹੋ ਜੂਗੀ, ਮੈਨੂੰ ਉਹਦਾ ਸੋਨੂੰ ਵੀ ਭਾਵੇਂ ਸਾਈ ਰੱਖ ਲਾ ਕੋਈ 1000 2000 ਰੁਪਈਆ, ਜਿੱਦਣ ਤਿਆਰ ਹੋ ਜੂ 1 ਲੱਖ 5 ਦੀ ਮੇਰੇ ਕੋਲ ਫਿਰ ਕਰਦੀ ਭਾਵੇਂ।
ਆਹੋ, ਇਹ ਤਾਂ ਗੱਲ ਹੈ ਜੀ। ਅੱਛਾ ਜੀ।
ਐਵੇਂ ਹੁਣ ਕਹਿ ਦਈਏ 20 ਦੀ ਕਰਦੀ, 25 ਦੀ ਕਰਦੀ, 1 ਲੱਖ 5 ਦੀ ਦਾ ਲੱਦ ਕੇ ਭੇਜ ਦੀ ਮੇਰੇ ਕੋਲ ਫਿਰ।
ਠੀਕ ਹੈ, ਠੀਕ ਹੈ। ਹਾਂਜੀ ਹਾਂਜੀ। ਠੀਕ ਹੈ ਜੀ। ਹੁਣ ਇਹਦਾ ਮੁੱਲ ਕੀ ਕਰਨਾ ਜੀ?
ਹੁਣ ਮੁੱਲ ਭਾਜੀ ਦਾ ਕਰਦਾ ਮੈਂ 76,000 ਰੁਪਇਆ।
ਅੱਛਾ ਜੀ।
ਹਾਂ।
ਤੇ ਹਾਂ ਨਾ ਕਰ ਦਈਏ ਵੀ।
ਹਾਂ ਨਾ ਭਾਈ, ਜਿਹੜੀ ਆਪਾਂ ਵੇਚਣੀ ਨੇ ਦੇਣੀ ਬਿਲਕੁਲ ਬਿਲਕੁਲ ਪ੍ਰੋਪਰ ਦੇ ਹੀ ਦੇਣੀ ਆਪਾਂ।
ਹਾਂਜੀ।
ਬਿਲਕੁਲ 75 ਹੀ ਦੇ ਦਈਏ।
ਨਹੀਂ ਫਿਰ ਹੋਰ ਕਰ ਦਈਏ ਫਿਰ ਹੋਰ।
ਭਾਜੀ ਸੋਖਣਾ ਸੂਣ ਵਾਲੀ ਆ, ਦੁੱਧ ਵੀ ਦੇਣ ਡਈ ਆ, ਚੈੱਕ ਪਾਸ ਹੋਈ ਆ, ਵੀਡੀਓ ਬਣੀ ਆ, ਮੱਝ ਸਾਰੀ ਸੋਹਣੀ ਆ। ਵੇਖੋ ਟੇਢਾ ਕਰਕੇ ਮਨਕੀ, ਅੱਖ ਉੱਖ ਵੇਖੋ ਕਿੰਨੀ ਸੋਹਣੀ ਬਿੱਲੀ, ਅੱਖ ਜੇ ਅੱਖ ਵੇਖੋ ਕਿੰਨੀ ਸੋਹਣੀ ਬਿੱਲੀ ਆ।
ਨਹੀਂ ਨਹੀਂ, ਕੋਈ ਸ਼ੱਕ ਨਹੀਂ, ਕੋਈ ਸ਼ੱਕ ਨਹੀਂ, ਪਿਓਰ ਨੀਲੀ ਰਾਵੀ ਦੀ ਆ ਗਈ ਆ। ਤੇ ਕਰ ਦਈਏ ਮਾਨ ਤਾਨ।
ਤੁਸੀਂ ਕਰਾ ਦਿਓ ਜੋ ਕਰਾਉਣੀ ਹੁਣ।
ਦੱਸ। ਹਾਂ ਨਾ ਹੀ ਕਰ ਦਈਏ।
ਆ ਗਿਆ ਜੰਪ।
ਹਾਂ ਨਾ ਇਹ ਭਾਈ ਜਿਹੜੀ ਆਪਾਂ ਦੇ ਦੇਣੀ ਨਾ ਬਿਲਕੁਲ 73,000 ਦੀ ਮੱਝ ਦੇਣੀ ਹੈ।
ਹਾਂਜੀ। ਠੀਕ ਆ। ਲਓ ਬਾਈ 73,000 ਦੀ ਤੇ 3000 ਬਾਈ ਨੇ ਖੁੱਲ੍ਹਾ ਹੀ ਛੱਡਤਾ ਵਾ।
3000 ਕਿਰਾਇਆ ਛੱਡ ਦਾਂਗੇ ਇਹਨੂੰ, 500 ਹੋਰ ਛੋਟ ਕਰਾਂਗੇ, 72,500 ਦੀ ਦਵਾਂਗੇ।
ਠੀਕ ਆ। ਲਓ ਜੀ 72,500 ਦੀ ਹੋ ਗਈ ਹੈ।
ਕੋਈ ਹੁਣ 70 70 ਵਾਲਾ ਮੇਰਾ ਵੀਰ ਭਾਵੇਂ ਫੋਨ ਨਾ ਹੀ ਕਰੇ।
ਅੱਛਾ ਜੀ।
ਦੱਸਾਂ ਕਿਉਂ ਨਾ ਹੋਈ ਭਾਈ, ਘਰੇ ਸਾਂਭ ਲਾਂਗੇ ਇਹਨੂੰ। ਇਹਦਾ 3 ਕਿਲੋ ਦੁੱਧ ਕੋਲੇ 6 ਕਿਲੋ ਵਰਗਾ ਜੀ।
ਠੀਕ ਹੈ, ਠੀਕ ਹੈ ਜੀ। ਆਹ ਫੈਟ ਵੀ ਚੰਗੀ ਹੋਣੀ ਹੈ ਨਾ।
ਹਾਂ
ਠੀਕ ਹੈ, ਠੀਕ ਹੈ। ਲਓ ਜੀ ਤੋਕੜ ਗੱਭਣ ਜਿਹੜੇ ਕਈ ਭਰਾ ਸ਼ੌਕੀਨ ਹੁੰਦੇ ਆ ਨੀਲੀ ਰਾਵੀ ਦੇ, ਬਾਕੀ ਢਿੱਲਾ ਢਿੱਲਾ ਬਿਲਕੁਲ, ਤੇ ਥਣ ਥਣ ਵੀ ਬੜਾ ਗੈਪ ਤੇ ਕੱਢ ਜਾਣਾ ਕਰਮ ਵਾਲੀ ਨੇ।
ਵੇਖੋ ਨਾੜਾ ਵੇਖੋ ਸਰੀਰ ਦੇ ਸੋਹਣ ਬਣਾ ਵੇਖੋ ਕਿੱਡਾ, ਤੇ ਢਿੱਲ ਵੇਖੋ ਬਹਾਨੇ 'ਚ, ਬਹਾਨੇ 'ਚ ਵੇਖੋ ਇਦਾਂ ਬਾਦੀ ਏ। ਭਾਈ ਚਵਾਈ ਮੇਰੀ ਮਰਜ਼ੀ ਦੀ ਗਲਤ ਹੋਵੇ, ਕੋਈ ਥਾਂ 'ਚ ਭੂਰ ਛੱਟਾ ਕੋਈ ਹੋਵੇ ਨਾਲ ਗਿਲਟੀ ਕੋਈ, ਲੱਦ ਕੇ ਮੈਨੂੰ ਫੋਨ ਕਰਦੇ ਵੀਰ ਮੱਝ ਲੱਦ ਕੇ ਆਉਣ ਲੱਗੀ ਉਹ ਲਵਾ ਲਈ।
ਅੱਛਾ ਜੀ। ਹਾਂਜੀ। ਅੱਛਾ ਜੀ। ਠੀਕ ਹੈ।
ਥਾਂ 'ਚ ਕੋਈ ਦੁੱਧ ਨਹੀਂ ਮੈਂ ਗੱਲ ਕਰਦਾ, ਦੁੱਧ ਪਾ ਤੇ ਬਾਅਦ ਫਰਕ ਪੈ ਸਕਦਾ, ਉਹਦੇ ਨਹੀਂ ਮੈਂ ਗੱਲ ਕਰਦਾ।
ਨਹੀਂ ਬਿਲਕੁਲ ਬਿਲਕੁਲ, ਨਾਲੇ ਇਹ ਕਿਹੜੀ ਸੱਜਰਿਆ ਹੁਣ ਤੋਕੜ ਗੱਭਣ ਤੇ ਆ ਗਈ ਆ ਵਿਚਾਰੀ।
ਹਾਂ
ਤੇ ਆ ਜਾਓ ਬਈ ਹੁਣ ਦੂਜੇ ਨੰਬਰ ਤੇ ਆ ਕਿਵੇਂ ਝੋਟੀ?
ਇਹ ਝੋਟੀ ਸੂਈ ਨੂੰ ਕੋਈ 2 ਮਹੀਨੇ ਹੋਏ ਢਾਈ
ਅੱਛਾ ਜੀ।
ਤਿੰਨਾਂ ਤੋਂ ਭਾਜੀ ਬਾਹਰ ਹੀ ਤਿੰਨਾਂ ਦੇ ਲਾਗੇ ਜਾ ਕੇ ਹੋਣਗੇ ਸੂਈ ਨੂੰ ਇਹਨੂੰ।
ਅੱਛਾ ਜੀ।
ਇਹ ਵੀ ਮੈਂ ਚੈੱਕ ਕਰਾਈ ਜੇ ਡਾਕਟਰ ਕੋਲ ਉਸੇ ਕੋਈ ਟੀਕਾ ਇਹਨੂੰ ਠੰਡਾ ਲਵਾਇਆ, ਘਰ ਵਾਲਿਆਂ ਨੇ ਦੱਸਿਆ ਇਹਨੂੰ ਵੀ ਮਹੀਨੇ ਤੋਂ ਡੇਢ ਮਹੀਨੇ ਦੇ 35 36 ਦਿਨ ਬਣੀ ਹੋਏ ਆ।
ਠੀਕ ਹੈ ਜੀ। ਅੱਛਾ ਜੀ।
ਸ਼ੱਕ ਦੇ ਵਿੱਚ ਹੈਗੀ, ਮੈਂ ਗਰੰਟੀ ਨਹੀਂ ਕੋਈ ਦਿੰਦਾ ਜੀ। ਬਸ ਇਹਦੇ ਮਗਰਲੇ ਥਾਂ ਦੀ ਧਾਰਾ ਨਾ ਪੰਜਾਂ ਸੱਤਾਂ ਫਰਕ ਹੈਗਾ ਜੀ, ਘੱਟ ਦੀ ਦੋ ਚੌਂ ਧਾਰਾਂ ਦਾ।
ਠੀਕ ਹੈ, ਠੀਕ ਹੈ। ਲਓ ਜੀ। ਠੀਕ ਹੈ। ਲਓ ਜੀ ਮਗਰਲੇ ਥਣਾਂ ਦੇ ਵਿੱਚ ਫਰਕ ਜ਼ਰੂਰ ਵੀ ਹੈਗਾ, ਪੰਜਾਂ ਸੱਤਾਂ ਧਾਰਾਂ ਦਾ ਹੀ ਆ।
ਹਾਂ
ਤੇ ਕਿੰਨਾ ਦੁੱਧ ਹੈ ਇਸ ਟਾਈਮ?
ਜਿਹੜਾ ਮਗਰਲਾ ਬਹਿਣੀ ਜਾਂਦਾ ਤੇ ਦੁੱਧ ਕੋਲ 6 ਕਿਲੋ ਹੋਊਗਾ।
ਠੀਕ ਹੈ, ਦੁੱਧ ਕਿੰਨਾ ਇਸ ਟਾਈਮ? ਲਓ ਜੀ ਦੁੱਧ 6 ਲੀਟਰ ਤੇ ਕੱਦ ਕਾਠ ਜਿਹੜਾ ਬੜਾ ਤਕੜਾ ਆ ਗਿਆ ਝੋਟੀ ਦਾ।
ਮੈਂ ਚੈੱਕ ਵੀ ਆਪਾਂ ਮੈਨੂੰ ਘਰ ਵਾਲਿਆਂ ਨੇ ਦੱਸਿਆ ਇਹ 35 36 ਦਿਨ ਹੋਏ ਆ, ਤੇ ਡਾਕਟਰ ਨੂੰ ਸ਼ੱਕ ਦੇ ਵਿੱਚ ਟੀਕਾ ਠੰਡਾ ਮੈਂ ਲਵਾਤਾ, ਤਾਂ ਹੀ ਡਰੀ ਜਾਂਦੀ ਆ।
ਅੱਛਾ।
ਟੀਕਾ ਵੀ ਠੰਡਾ ਲਵਾਤਾ ਇਹਨੂੰ, ਪਰ ਮੈਂ ਗਰੰਟੀ ਭਾਈ ਇਹਦੀ ਕੋਈ ਨਹੀਂ ਦਿੰਦਾ ਇਹ।
ਠੀਕ ਹੈ, ਠੀਕ ਹੈ ਜੀ। ਅੱਛਾ ਜੀ। ਠੀਕ ਹੈ। ਲਓ ਜੀ ਸ਼ੱਕ ਦੇ ਵਿੱਚ ਹਮੇਸ਼ਾ ਜਦੋਂ ਪਸ਼ੂ ਨਿਕਲ ਆਉਂਦਾ ਹੁੰਦਾ ਵਾ।
ਤੇ ਭਾਈ ਜਿੱਦਾਂ ਝੋਟੀ ਬਣ ਗਈ ਨਾ ਥਾਣੇ ਦੇ ਮੈਂ ਚੁਆਈ ਵਧੀਆ ਆਈ ਮੇਰੇ ਕੋਲ, ਜਿੱਥੋਂ ਮੈਂ ਲਿਆਂਦੀ ਚੁਆਈ ਚੋ ਕੇ ਲਿਆਂਦੀ, ਪੱਛਮ ਆਈ ਮੇਰੇ ਕੋਈ ਵੀ ਪਤਾ ਨਹੀਂ ਥਾਂ ਚੋਂ ਧਾਰਾਂ ਦੋ ਚਾਰ ਘਟ ਗਈਆਂ, 10 ਵਜੇ ਕੀ ਚੱਕਰ ਚੱਲਿਆ।
ਹਾਂਜੀ। ਅੱਛਾ ਜੀ। ਠੀਕ ਹੈ, ਆਪਣੇ ਕੋਲ ਆ ਗਏ।
ਹਾਂ ਹਾਂ ਹਾਂ
ਠੀਕ ਹੈ, ਠੀਕ ਹੈ ਜੀ। ਲਓ ਬਾਈ ਜੀ ਪਿੱਛੇ ਬਾਈ ਕਹਿੰਦਾ ਚਵਾਈ ਨੂੰ ਪ੍ਰੋਪਰ ਚੋ ਕੇ ਲੈਂਦੀ ਆ, ਤੇ ਇੱਥੇ ਆ ਕੇ ਮੇਰੇ ਕੋਲ ਥੋੜਾ ਫਰਕ ਪੈ ਗਿਆ ਥਾਂ 'ਚ।
ਦੋ ਚੌ ਧਾਰਾਂ ਦਾ ਫਰਕ ਪੈ ਗਿਆ। ਮੈਂ ਭਾਈ ਆਪਾਂ ਗਲਤ ਕੰਮ ਨਹੀਂ ਕਰਨਾ, ਦਸਾਂ ਦੇ ਆਪਾਂ ਕਵਾਂਗੇ।
ਠੀਕ ਹੈ ਜੀ। ਲਓ ਬਾਈ ਜੈਟ ਬਲੈਕ ਆ ਗਈ ਜੇ।
ਤੇ ਦੇ ਆਪਾਂ ਦੱਸਾਂ ਕਿੱਦਾਂ ਦੇਣੀ ਏ, ਇਹ ਹੁਣ ਵੀ ਉਹਨੇ ਦੀ ਆ ਤੇ ਚੋਗੇ ਵੀ ਉਹਨੇ ਦੀ ਆ।
ਹਾਂਜੀ। ਅੱਛਾ। ਠੀਕ ਹੈ, ਠੀਕ ਹੈ ਜੀ।
ਹੁਣ ਵੀ ਚੋਗੇ, ਹੁਣ ਵੀ ਉਹਨੇ ਦੀ, ਚੋਗੇ ਉਹਨੇ ਦੀ, ਭਾਵੇਂ ਜੇ ਪ੍ਰੋਪਰ ਚੈੱਕ ਪਾਸ ਹੋ ਜੇ ਫਿਰ ਝੋਟੀ ਭਾਵੇਂ ਲੱਖੋਂ ਬਾਹਰ ਵੇਚ ਦਈਏ।
ਹਾਂਜੀ। ਲਓ ਜੀ ਕਰੋ ਚੈੱਕ ਤੇ ਬਾਕੀ ਥਣ ਭਾਂਡੇ ਵੀ ਬਹੁਤ ਹੀ ਸਫਾਈਆਂ ਦੇ ਵਿੱਚ ਆ ਗਈ ਆ, ਤੇ ਰੇਟ ਵੀ ਬਾਈ ਕਹਿੰਦਾ ਕਿ ਇਹਦਾ ਬਿਲਕੁਲ ਹੀ ਆਪਾਂ ਜਾਇਜ਼ ਹੀ।
ਬਿਲਕੁਲ ਭਾਈ ਛੋਟਾ ਮੁੱਲ ਕਰਨਾ, ਕੋਈ ਮੁੱਲ ਲਵਾ ਕੇ ਚਲੋ ਮਹਾਰਾਜ ਨਾ ਸੱਚੇ ਪਾਤਸ਼ਾਹ ਤੋਂ ਕੰਮ ਲਿਆਵੇ, 2 ਨੰਬਰ ਦੇ ਹਿਸਾਬ ਨਾਲ ਮੁੱਲ ਲਵਾ ਕੇ ਮੈਨੂੰ 5000 ਰੁਪਏ ਵੱਧ ਦੇ ਦੇ, ਜਿੰਨੇ ਲਾਉਣ 2 ਨੰਬਰ 'ਚ 5000 ਰੁਪਏ ਵੱਧ ਦੇ ਦੇ।
ਅੱਛਾ ਜੀ। ਠੀਕ ਹੈ, ਠੀਕ ਹੈ ਜੀ। ਨਹੀਂ ਦੱਸ ਹੀ ਦਈਏ ਕਿ ਆਪਾਂ ਕਿਸ ਤੋਂ ਤੋਂ ਚਲੋ।
ਹਾਂ ਨਹੀਂ ਮੈਂ ਗੱਲ ਕਰਦਾ ਤਾਂ ਕੋਈ ਲਵਾ ਕੇ ਵੀ ਜੋ ਵੀਡੀਓ 'ਚ ਆਪਾਂ ਮੁੱਲ ਦੱਸਣਾ ਉਹ ਦੱਸਣਾ ਦੱਸਣਾ, ਉਹਦਾ ਮੁੱਲ ਲਵਾ ਕੇ ਭਾਵੇਂ 2000 ਰੁਪਏ ਨੂੰ ਵੱਧ ਦੇ ਦੇ।
ਹਾਂਜੀ ਹਾਂਜੀ। ਅੱਛਾ। ਠੀਕ ਹੈ ਜੀ। ਨਫੇ ਨਾਲ
ਇਹ ਭਾਈ ਹਾਂ ਨਾ ਇਹ ਬਸ 47,000 ਦੀ ਦੇ ਦਈਏ।
47 ਦੀ ਹੋਰ ਅੱਛਾ।
43,000 ਮਾਰਚ ਖਲੋਤੇ ਆ, 43,000 ਰੁਪਇਆ ਬੰਦੇ ਇੱਥੇ ਆਏ ਤੇ ਮੈਂ ਸੱਦਿਆ ਨਾ, ਮੈਂ ਕਿਹਾ ਲਵਾਈਏ ਸਹੀ।
ਹਾਂਜੀ।
43,000, 42.5, 43,000 ਨੂੰ 2 ਨੰਬਰ 'ਚ ਲਾਉਂਦੇ ਗਏ ਆ। ਤੇ ਪਰ ਫਿਰ ਡਾਕਟਰ ਆ ਗਿਆ, ਫਿਰ ਮੈਂ ਕਿਹਾ ਚੈੱਕ ਕਰਾ ਲਈ, ਮੈਂ ਹੁਣ ਹੱਕ ਦੇ ਵਿੱਚ ਹੈਗੀ ਆ, ਚੋ ਚੋਰੀ ਦਾ ਆਪਾਂ ਕਰਨਾ ਵਾ।
ਠੀਕ ਆ। ਤਾਂ ਚਲੋ ਕੋਈ ਸਾਂਭ ਲੂ, ਚਲੋ ਅੱਗੇ ਕਿਸਮਤ ਕਿਤੇ ਨਿਕਲੇ। ਬਾਕੀ ਇਹ ਝੋਟੀ ਜੇ।
ਧਾਰਾ ਮਗਲੇ ਥਾਂ 'ਚ 5 7 10 ਘੱਟ ਜੇ, ਆਪਾਂ ਪਹਿਲੋਂ ਦੱਸ ਹੀ ਦਿੰਦੇ ਆ। ਉਹਦਾ ਜਾਪਦੀਆਂ ਨਹੀਂ ਵੇਲੋ 22 ਵੇਲੋ ਬਰਾਬਰ ਜੇ।
ਠੀਕ ਹੈ, ਠੀਕ ਹੈ ਜੀ। ਲਓ ਬਾਈ ਹੁਣ 47 ਦੀ ਫਿਰ।
ਜਾਪਦੀ ਨਹੀਂ ਉਹਦਾ। 46,000 ਦੀ ਭਾਜੀ ਹਾਂ ਨਾ ਦੇਣਾ, ਇਹ ਚੋਂ 1 ਰੁਪਈਏ ਕਮਾਈ ਵਾਲਾ ਕੰਮ ਨਹੀਂ ਕਰਨ ਲੱਗਾ।
ਠੀਕ ਹੈ। ਲਓ ਬਾਈ 46,000 ਦੀ ਝੋਟੀ, ਬਾਕੀ ਝੋਟੀ ਕਾਹਦੀ ਹੈ, ਕਾਹਨੂੰ ਗੱਲਾਂ ਵਾ, ਬਾਕੀ ਜੇ ਕੋਈ ਅੱਗੇ ਨਿਕਲ ਆਵੇ।
ਤੇ ਭਾਜੀ ਨਿਕਲ ਆਵੇ ਤੇ ਰਕਮ ਦੀ ਆ, ਨਾ ਨਿਕਲੇ ਕੋਈ ਦੁੱਧ 4-5 ਮਹੀਨੇ ਚੋਲੇ ਤੇ ਫੇਰ ਭਾਵੇਂ ਇਹਨੇ ਕਿਹੜਾ ਗਾਂ ਆਪਰੇਸ਼ਨ ਕਰਾਇਆ ਵਾ, ਗਾਂ ਸੋਣਾ ਹੀ ਇਹਨੇ।
ਹਾਂਜੀ, ਨਹੀਂ ਬਣੂਗੀ ਗਾਂ, ਕੋਈ ਗੱਲ ਨਹੀਂ। ਆਹ ਕੋਈ ਗੱਲ ਨਹੀਂ, ਇਹਨੂੰ ਫੇਰ ਵਿਚਾਰੀ ਨੇ ਬਣ ਜਾਣਾ।
ਆਹੋ,
ਤੇ ਆਹ ਬਾਈ ਕਿਵੇਂ ਆ?
ਇਹ ਕੋ ਦੁੱਧ 7 ਕਿਲੋ ਜੇ।
ਅੱਛਾ ਜੀ,
ਸੀਲ, ਕੋਈ ਭਾੜਾ ਨਹੀਂ, ਕੋਈ ਟੀਕਾ ਨਹੀਂ, ਮਾੜਿਆ ਮੁੱਠ ਵੰਡ ਪਾ ਲਓ ਤੇ ਥੱਲੇ ਬਹਿ ਜਾਓ ਜੀ।
ਅੱਛਾ ਜੀ, ਠੀਕ ਹੈ, ਠੀਕ ਹੈ ਜੀ। ਲਓ ਜੀ 7 ਲੀਟਰ ਦੁੱਧ ਇਹਦੇ ਕੋਲ ਤਿਆਰ ਆ।
ਚਵਾਈ ਆਪਾਂ ਇਹਦੀ ਕਰਾ ਦਿੰਨੇ ਆ। ਹਾਂ
ਇਹ ਵੀ ਜੈਡ ਬਲੈਕ ਆ ਗਈ ਤੇ ਕੱਦ ਕਾਠ ਤੋਂ ਇਹ ਵੀ ਚੰਗੀ ਆ। ਇਹਨੂੰ ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਹਾਂਜੀ, ਇਹਨੂੰ ਭਾਈ ਸੂਈ ਨੂੰ ਕੋਈ ਤਾਂ ਦੋਵਾਂ ਦੇ ਮਹੀਨੇ ਦੇ ਲਾਗੇ ਜਾ ਕੇ ਦੋਵਾਂ ਦੇ ਹੋ ਜਾਣ, 2-4 ਦਿਨ ਵੱਧ ਹੋ ਜਾਣ, ਘੱਟ ਹੋ ਜਾਣ, ਦੋਵਾਂ ਦੇ ਲੱਗ ਜਾਗੇ।
ਸੂਈ ਨੂੰ ਠੀਕ ਹੈ। ਲਓ ਜੀ 2 ਕੁ ਮਹੀਨੇ ਦੇ ਆਸ-ਪਾਸ ਜਿਹੜਾ ਟਾਈਮ ਹੋਇਆ ਵਾ ਸੂਈ ਨੂੰ, ਤੇ 7 ਲੀਟਰ ਦਾ ਇੱਕੋ ਦੁੱਧ ਤਿਆਰ ਆ। ਤੇ ਥਣਾਂ ਦਾ ਸਾਈਜ਼ ਕਿਆ ਬਹੁਤ ਹੀ ਚੰਗਾ ਵਾ, ਐਨ ਗਿੱਠ ਗਿੱਠ ਦੇ ਹਿਸਾਬ ਨਾਲ ਥਣ ਲੱਗਾ ਕਰਮ ਵਾਲੀ ਦੇ।
ਇੱਥੇ ਮੈਂ ਭਾਈ ਭਾੜਾ ਪਾ ਦੇਣਾ ਏਦਾਂ ਆਪਾਂ।
ਠੀਕ ਹੈ। ਲਓ ਜੀ ਪਹਾੜਾ ਲੈਣ ਵੀਰ ਗਿਆ ਸੀ, ਤਾਂ ਕਰਕੇ ਵੀਡੀਓ ਰੋਕੀ ਸੀ।
ਹਾਂ, ਇਹਦੇ ਫੜਾ ਬਾਹਰ
ਤੇ ਪਹਾੜਾ ਪਾ ਕੇ ਬਹਿ ਜਾਓ ਥੱਲੇ ਉਧਰ ਵੀਰ। ਲਓ ਜੀ,
ਇਦਾਂ ਹੀ ਭਾਈ ਧਾਰ ਲੈਂਦੀ ਬਸ, ਆਪਾਂ ਪਈ ਏ। ਕਰੀਏ ਚਵਾਈ ਭਾਈ।
ਹਾਂਜੀ।
ਕਰੋ ਕਰੋ।
ਲਓ ਬਾਈ ਜੀ ਪਸਮਾ ਚੈੱਕ ਕਰ ਸਕਦੇ ਤੁਸੀਂ ਲਾਗੇ ਤੋਂ।
ਆਹ ਵੇਖ ਲਓ, ਇਹ ਭਾਈ ਏਦਾਂ ਉੱਠ ਉੱਠ ਥੱਲੇ ਬਹੁਤ ਭਾਵੇਂ ਇਹਦੇ ਵਿੱਚ।
ਹੈ।
ਠੀਕ ਹੈ, ਠੀਕ ਹੈ ਜੀ। ਲਓ ਜੀ ਆਹ ਚੀਜ਼ ਬਹੁਤ ਹੀ
ਆਹ ਵੇਖ ਲਓ, ਏਦਾਂ ਹੀ ਧਾਰ ਲੈਣੀ ਬਸ, ਏਦਾਂ ਹੀ ਨੇ,
ਤੇ ਅਗਲੇ ਥਣਾਂ ਦੀ ਚਵਾਈ ਕਰਤੀ ਤੇ ਚਾਲੂ ਬਾਈ, ਚੈੱਕ ਕਰ ਸਕਦੇ ਤੁਸੀਂ। ਤੇ ਬਹੁਤ ਹੀ ਜ਼ਿਆਦਾ ਨਰਮ ਚਵਾਈ ਆ, ਬਿਲਕੁਲ ਗੋਲ ਧਾਰ ਆ।
ਏਦਾਂ ਧਾਰ ਲੈਂਦੀ ਆ। ਵੇਖ ਲਓ,
ਠੀਕ ਹੈ, ਠੀਕ ਹੈ।
ਆਏ ਭਾਈ ਗਾੜ
ਲਓ ਜੀ ਆਹ ਅਗਲੇ ਥਣਾਂ ਦੀ ਜਿਹੜੀ ਗਾੜ ਹੀ ਗਾੜ ਜੇ, ਤੇ ਆਹ ਵਾਲੀ ਮਗਰਲੇ ਥਣਾਂ ਦੀ।
ਭਾਈ ਸਾਡੇ ਕੋਲ ਪਹਾੜੇ ਦੀ ਮਿਲਦੀ ਆ, ਕਿਸੇ ਘਰ ਉੱਪਰ ਥਾਂ ਜਾ ਕੇ ਮਾੜਾ ਮੋਟਾ ਟੀਕਾ ਲਵਾ ਸਕਦੀ ਹੈ ਨਾ।
ਅੱਛਾ ਜੀ, ਨਹੀਂ ਬਿਲਕੁਲ ਬਿਲਕੁਲ ਜੀ, ਹੋ ਸਕਦਾ ਚਲੋ ਤੇ।
ਚਲੋ ਦੱਸਿਆ ਚੰਗਾ ਤਾਂ ਵੀਰ ਜੀ। ਪੈਸੇ ਭਾਈ ਆਉਂਦੇ ਜਾਂਦੇ ਨੇ, ਜਿਹੜਾ ਪਿਆਰ ਮੁਹੱਬਤ ਮੁੜ ਕੇ ਉਹ ਨੀ ਲੱਭਦਾ।
ਹਾਂਜੀ ਹਾਂਜੀ,
ਜੇ ਉਹ ਸਾਡੇ ਡੰਗ ਚ ਫਾਲਟ ਹੋਵੇ ਚਵਾਈਏ ਨਾ, ਫਿਰ ਰਹਿਣ ਦੋ, ਉਦਾਂ ਵੀਡੀਓ ਪਾ ਦਈਏ, ਕੋਈ ਨਹੀਂ ਆ।
ਨਹੀਂ ਇਹ ਤਾਂ ਗੱਲ ਸਹੀ ਹੈ ਜੀ।
ਲਓ ਜੀ, ਚੈੱਕ ਕਰ ਸਕਦੇ ਤੁਸੀਂ। ਬਾਕੀ ਜਿਹੜੇ ਵਿਚਾਰੀ ਜਿਹੜੇ ਪੈਰ ਤੇ ਖੜੀ ਉੱਥੇ ਵੀ ਅਜੇ ਤੱਕ ਖੜੀ ਆ। ਪਹਾੜਾ ਪਾਓ ਤੇ ਦੋਵੇਂ ਟਾਈਮ ਚੋਵੋ। ਤੇ ਠੰਡੇ ਪਸ਼ੂ ਦਾ ਇਹੋ ਹੀ ਵਾਧਾ ਹੁੰਦਾ ਵਾ, ਚਲੋ ਪਾਈਆ ਖੰਡ ਦੁੱਧ ਘੱਟ ਵੀ ਨਿਕਲ ਜੇ ਤੇ ਕੋਈ ਚੱਕਰ ਨਹੀਂ ਹੁੰਦਾ। ਲੱਤਾਂ ਛੜੀਆਂ ਮਾਰ ਕੇ 16 ਲੀਟਰ ਵੀ ਚੋਇਆ ਤੇ ਕੀ ਚੋਇਆ।
ਭਾਈ ਵੇਖ ਲਓ, ਨਿੰਬੂ ਖਾਲੀ ਹੋ ਗਈ, ਕੋਈ ਨਾ ਵੀਰ ਕਵੇ ਵੀਡੀਓ ਬਣਾਈ ਤੇ ਹਲੇ ਦੁੱਧ ਛੱਡਤਾ ਵਾ।
ਨਹੀਂ, ਬਿਲਕੁਲ ਬਿਲਕੁਲ ਸਹੀ।
ਸਹੀ ਗੱਲ ਹੈ ਨਾ?
ਹਾਂਜੀ।
ਸਾਡੇ ਘਰ ਭਾਈ ਕੋਈ ਤਿੰਨ ਡੰਗ ਚ ਹੋਵੇ, ਕੋਈ ਦੋ ਡੰਗ ਚ ਹੋਵੇ, ਜਿਹੜਾ ਸਾਡੇ ਘਰ ਦੀ ਹੁਣ ਖੁੱਲਾ ਵੰਡ ਪਾਉਣਾ ਵਾ।
ਅੱਛਾ ਜੀ। ਹਾਂਜੀ।
ਉਹ ਵੇਖ ਲਓ, ਫੀਡ 2-4 ਕਿਲੋ ਫੀਡ ਪਾਈ ਜੇ, ਚੋਖਰ ਪਾਇਆ ਜੇ।
ਹਾਂਜੀ।
ਕਿਸੇ ਦੇ ਘਰ ਉੱਪਰੇ ਥਾਂ ਜਾ ਕੇ ਡੰਗਰ ਬਾਂਡਾ ਪਾਉਣਾ ਭਾਈ ਜੀ ਨਹੀਂ ਲਾਉਂਦਾ।
ਇਹ ਤਾਂ ਗੱਲ ਸਹੀ ਹੈ ਜੀ।
ਪਹਿਲੇ ਦਿਨ ਮੈਂ ਵੀ ਟੀਕਾ ਲਾਇਆ ਨੂੰ ਜਦੋਂ ਲਿਆਂਦੀ ਸੀ।
ਠੀਕ ਜੀ, ਠੀਕ ਹੈ।
ਹਾਂ, ਆ ਜੀ, ਏਦਾਂ ਹੀ ਭਾਵੇਂ ਭਾਈ ਬਈ ਬਾੜੀ ਪੀ ਲੈਂਦੋ।
ਲਓ ਜੀ, ਸੀਲੀਆਂ ਸੂਲੀਆਂ ਬਾਈ ਚੈੱਕ ਕਰਕੇ ਲੈ ਕੇ ਆਉਂਦਾ ਵਾ।
ਆਹ ਵੇਖ ਲਓ, ਆਹ ਵੇਖੋ, ਭਾਵੇਂ ਉਹ ਥੱਲੇ ਪਾਓ ਇਹਦੇ।
ਅੱਗੇ ਵੀ ਕਈ।
ਇਹ ਵੇਖੋ, ਇਹ ਨੀ ਕੋਈ ਗੱਲ ਕਰਨੀ ਕਿ ਜਿੱਦਾਂ ਮਰਜ਼ੀ ਭਾਈ ਨੂੰ ਭਾਵੇਂ ਚੁੰਗਦਾ ਰਵੇ ਕੋਈ, ਲੱਤਾਂ ਵਾਲਾ ਮਾਰ ਕਰੇ।
ਠੀਕ ਹੈ, ਠੀਕ ਹੈ ਜੀ। ਲਓ ਜੀ, ਕਰੋ ਚੈੱਕ ਇਧਰ।
ਆਹ ਵੇਖ ਲਓ,
ਤੇ ਆਹ ਵਾਲੀਆਂ ਚੀਜ਼ਾਂ ਜਿਹੜੀਆਂ ਸੋਨੂ ਦੇ ਅੱਡੇ ਤੋਂ ਮਿਲਣੀਆਂ ਵਾ।
ਸੀਲ ਜੇ ਵੇਖ ਲਓ,
ਠੀਕ ਹੈ ਜੀ। ਲਓ ਜੀ, ਸੀਲੀਆਂ
ਚਾਹੂੰਗਾ ਫੇਰ ਚਾਹੂੰਗੇ ਕਰੀ।
ਦੁੱਧ ਕਰ ਲਈਏ ਸਾਈਡ ਤੇ। ਆ ਵੇਖ ਲਓ, ਏਦਾਂ ਹੀ ਧਾਰਾਂ ਲੈਂਦੀ ਬਸ ਕਰ ਮਾਰੀ ਏ, ਏਦਾਂ ਹੀ।
ਠੀਕ ਹੈ, ਠੀਕ ਹੈ ਜੀ।
ਸੀਲ ਬੜੀ ਭਾਈ। ਜੱਗੇ ਵੀਰ ਭਾਈ ਤੂੰ ਹੀ ਧਾਰਾਂ ਲਾ ਲਾ ਕੇ।
ਬਾਬਾ ਠੀਕ।
ਨਹੀਂ ਚਲੋ ਕੋਈ ਗੱਲ ਨਹੀਂ।
ਹਾਂ, ਆਹ ਵੇਖ ਲਓ, ਇੱਧਰ ਦੇਖੋ, ਇੱਧਰ ਦੇਖੋ, ਏਦਾਂ ਹੀ।
ਲਓ ਭਾਜੀ, ਥਾਪੀ ਮਾਰ ਕੇ ਧਾਰ ਦੇ ਕੇ ਪਸਮ ਪੈਂਦੀ ਜੇ।
ਇਹ ਨਹੀਂ ਭਾਈ ਲੱਤ ਮਾਰੂਗੀ, ਮਜਾਲ ਨਹੀਂ ਲੱਤ ਮਾਰ ਜੇ। ਵੇਖ ਲਓ, ਏਦਾਂ ਦੂਰੋਂ ਵੇਖੋ ਹੁਣ, ਜਦੋਂ ਕੋਈ ਗਾੜੀ ਨਹੀਂ ਖਲੋਤਾ ਕੋਈ, ਵੇਖ ਲਓ ਭਾਈ ਦੂਰੋਂ ਹੁਣ ਗਾੜੀ ਵੇਖ ਲਓ ਜੋ ਫਿਰ।
ਠੀਕ ਹੈ, ਠੀਕ ਹੈ ਜੀ। ਨਹੀਂ, ਬਿਲਕੁਲ ਬਿਲਕੁਲ ਜੀ, ਚੈੱਕ ਕਰ ਸਕਦੇ ਤੁਸੀਂ ਸੀਲੀਆਂ ਸੂਲੀਆਂ ਜਿਹੜੀਆਂ ਬਹੁਤ ਆ ਤੇ ਉੱਥੇ ਹੀ ਹਜੇ ਤੱਕ ਖੜੀ ਕਰਮ ਵਾਲੀ।
ਹਾਂ, ਵੇਖ ਲਓ, ਏਦਾਂ ਹੀ ਭਾਵੇਂ ਬਹਿ ਜਾਓ ਥੱਲੇ ਫੇਰ।
ਠੀਕ ਹੈ, ਠੀਕ ਹੈ ਜੀ।
ਜਿਹੜਾ ਭਾਈ ਸੀਲ ਡੰਗਰ ਵਾਧਾ ਵਾ।
ਹਾਂਜੀ ਹਾਂਜੀ।
ਅਸੀਂ ਦੁੱਧ 7 ਕਿਲੋ ਦੀ ਲੀਟਰ ਨਾਲ ਗਰੰਟੀ ਦੇਵਾਂਗੇ, 6 ਦੀ ਭਾਈ ਗਰੰਟੀ ਦੇਣੇ, 7 ਵੀ ਛੱਡੋ ਤੁਸੀਂ।
ਅੱਛਾ ਜੀ।
6 ਕਿਲੋ ਜੀ ਆਹ ਬਾਲਟੀ ਜੇ। ਇਹੋ ਮੇਰਾ ਵੀਰ ਫੜ ਲੈ ਜਦੋਂ ਮਰਜੀ ਆਣ ਕੇ।
ਠੀਕ ਹੈ, ਠੀਕ ਹੈ।
ਉਧਰ ਵੇਖ ਲਓ, ਭਾਵੇਂ ਆਰਡਰ ਥੱਲੇ ਬਹੋ ਇਹਦੇ।
ਠੀਕ ਹੈ ਜੀ।
ਆਹ ਵੇਖੋ।
ਲਓ ਜੀ, ਤਿੰਨ ਚਾਰ ਦਾ ਬਾਈ ਉੱਠ ਕੇ ਬਹਿ ਗਿਆ ਵਾ, ਨਹੀਂ ਤੇ ਇੱਕ ਰਾ ਪਸ਼ੂ ਦੇ ਥੱਲੇ ਉੱਠ ਜਾਈਏ ਤੇ ਦੂਜੀ ਰਾ ਬਹਿ ਨਹੀਂ ਦਿੰਦਾ।
ਦੂਜੀ ਆ ਬਹਿਣ ਨਹੀਂ ਤੈਨੂੰ ਪਤਾ ਆ। ਤੁਹਾਡੇ ਕਰਕੇ ਮੈਂ ਛੇਤੀ ਉੱਠਿਆ ਨਹੀਂ, ਮੈਂ ਦੁੱਧ ਕਿਲੋ ਚੁੰਘ ਕੇ ਉੱਠਣਾ ਸੀ ਤੇ।
ਤੇ ਆਹ ਚੀਜ਼ਾਂ ਜਿਹੜੀਆਂ। ਅੱਛਾ ਜੀ।
ਸਹੀ ਗੱਲ ਜੀ।
ਠੀਕ ਹੈ, ਠੀਕ ਹੈ।
ਨਾਲੇ ਅੱਧਾ ਕਿਲੋ ਇਹਨੂੰ ਪਿਉਣਾ, ਧਾਰਾਂ ਧਾਰਾਂ ਦੇ ਦੇ ਆਓ।
ਅੱਛਾ।
ਆਹੋ, ਇਹਦੇ ਨਾਲੇ ਪੀਣਾ ਅੱਧਾ ਕਿਲੋ ਦੁੱਧ। ਵੇਖ ਲਓ, ਫੇਰ ਆਂਦੀ ਬਹਿ ਜਾ ਥੱਲੇ ਭਾਵੇਂ ਉਧਰ ਦੇਖੋ।
ਠੀਕ ਹੈ ਜੀ। ਇਹਦਾ ਮੁੱਲ ਭਾਜੀ ਦੱਸ ਦਈਏ ਫਿਰ।
ਹੈ ਜੇ ਨਹੀਂ ਗੱਲ ਕੋਈ। ਇਹਦਾ ਮੁੱਲ ਭਾਈ ਮੰਗਣ ਨੂੰ ਮੈਂ ਭਾਵੇਂ 52 ਕਰਾਂ, 53 ਕਰਾਂ, ਇਹ 50,000 ਦੀ ਹਾਂ ਨਾ ਦੇਣੀ ਆਪਾਂ।
ਅੱਛਾ ਜੀ। 50 ਦੀ?
ਆਹੋ, ਬਾਕੀ ਜੱਗੇ ਵੀਰ ਤੂੰ ਮਾਨ ਕਰਾ ਲਾ।
50 ਚ ਛੱਡ।
ਹੁਣ ਮੇਰਾ ਵੀਰ ਵੇਖ ਲੈ, ਇੱਧਰ ਵੇਖ ਲਓ, ਥੱਲੇ ਦੁੱਧ ਨਹੀਂ ਛੱਡਦਾ ਆਪਾਂ।
ਲਓ ਜੀ, ਬਿਲਕੁਲ ਜਿਹੜਾ ਹਵਾਨਾ ਜਿਹੜਾ ਐਨ ਨਿੰਬੂ ਵਾਂਗੂ ਨੁੱਚੜ ਗਿਆ ਵਾ। ਜਾਂ ਹਜ਼ਾਰ ਛੱਡ ਦਈਏ।
ਭਾਜੀ 49,000 ਚੋਂ ਸਿਰਫ 200 ਰੁਪਏ ਛੋੜ ਹੀ ਹੋਣੀ ਜੇ।
ਠੀਕ ਹੈ। ਲਓ ਜੀ, 49 48,500 ਦੀ ਦੇ ਹਿਸਾਬ ਨਾਲ ਦੁੱਧ ਵੀ 6 ਤੋਂ 7 ਲੀਟਰ।
48.5 ਦੀ ਦੇਣੀ ਜੇ, 500 ਹੀ ਛੋੜ। ਪਰ ਮੇਰਾ ਵੀਰ ਜਿਹੜਾ ਦੁੱਧ ਚੋਗੇ ਡੱਕੇ ਲਾ ਦੂਗੀ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਸਹੀ ਗੱਲ ਜੀ, ਸਿੰਗਲ ਹੱਡੀ ਆ ਤੇ ਬਿਲਕੁਲ ਹੀ ਨਾਰਮਲ ਰੇਟ ਆ।
ਪਰ ਵੀਰ ਜੀ ਆ ਵੇਖ ਲਓ, ਇੱਧਰ ਦੇਖੋ, ਇਹ ਨਾ ਕੋਈ ਸੋਚੇ ਉਦਾਂ ਦੁੱਧ ਚੋਂਦੇ ਆ।
ਹਾਂਜੀ ਹਾਂਜੀ।
ਵੰਡ ਵੇਖ ਲਓ, ਖੁੱਲੀ ਭਰੀ ਗਾੜੀ, ਵੰਡ ਦੇ ਮਾਰੋ ਕੈਮਰਾ।
ਠੀਕ ਹੈ, ਠੀਕ ਹੈ ਜੀ। ਲਓ,
ਇਹ ਨਾ ਕੋਈ ਆਟਾ ਪਾ ਕੇ ਚੋਲੀਏ, ਆਟੇ ਨਾਲ ਦੁੱਧ ਮੁੜ ਕੇ ਜਾਵੇ।
ਬਿਲਕੁਲ ਸਹੀ ਗੱਲ ਹੈ, ਚੈੱਕ ਕਰ ਸਕਦੇ ਤੁਸੀਂ।
ਹਾਂ
ਬਾਕੀ ਸਾਂਭ ਤੇ ਸਾਰੇ ਡਿਪੈਂਡ ਆ ਵੀ ਜਿਹੜੇ ਕੋਈ ਭਰਾ ਸਾਂਭ ਕਰ ਲੂਗਾ ਤੇ ਦੁੱਧ ਤੇ ਫਿਰ ਉਹਦੇ ਹੀ ਹੋਣਾ ਵਾ। ਲਓ ਬਾਈ ਜੀ, ਵੀਡੀਓ ਪੂਰੀ ਵੇਖਣ ਲਈ ਧੰਨਵਾਦ ਸਾਰੇ ਪਸ਼ੂ ਪਾਲਕ ਭਰਾਵਾਂ ਦਾ।
ਬਸ ਆ ਗਾਈ ਸਾਰੀ ਗਾਈ ਗਾਈ ਗਾਈ।
ਗਾਈ ਵਿਖਾਉਣੀ ਆ।
ਆਓ।
ਲਓ ਜੀ, ਇੱਕ ਵਹਿੜ ਦਿਖਾਉਂਦੇ ਤੁਹਾਨੂੰ। ਇਹ ਕਿਵੇਂ ਆ ਭਾਜੀ?
ਇਹ ਭਾਈ ਤੋਕੜੀ ਜੇ, ਇਹਨੂੰ ਅੱਜ ਮੇਰੇ ਕੋਲ ਆਈ ਨੂੰ ਹੋ ਗਏ 10 ਦਿਨ।
ਅੱਛਾ ਜੀ। ਠੀਕ ਹੈ ਜੀ।
ਟੀਕਾ ਨੂੰ 10 ਦਿਨ ਹੋ ਗਏ ਭਰਾਇਆ ਜੇ ਮੈਂ।
ਅੱਛਾ ਜੀ।
ਉਦੋਂ ਜਦੋਂ ਲਿਆਂਦੀ ਉਦੋਂ ਬੋਲ ਪਈ ਏ।
ਅੱਛਾ।
6 ਵਜੇ ਮੈਂ ਟੀਕਾ ਭਰਾਤਾ ਜੀ, ਮੈਂ 10-12 ਦਿਨ ਹੋ ਗਏ ਟੀਕਾ ਭਰਾਏ ਨੂੰ ਵੀ।
ਠੀਕ ਹੈ, ਠੀਕ ਹੈ ਜੀ।
ਦੁੱਧ ਕੋ ਭਾਈ ਆਪਾਂ ਵੱਧ ਨਹੀਂ ਤੇ ਦੁੱਧ ਜ਼ਿਆਦਾ ਸੀ।
ਅੱਛਾ।
ਮੈਂ ਤਾਂ ਵੰਡ ਵੁੰਡ ਬੰਦ ਕੀਤਾ ਸੀ, ਹੁਣ ਦੁੱਧ ਆਪਾਂ 4 ਕਿਲੋ ਦੀ ਗਰੰਟੀ ਦੇਵਾਂਗੇ।
ਠੀਕ ਹੈ ਜੀ। ਠੀਕ ਹੈ। ਲਓ ਜੀ, 4 ਲੀਟਰ ਦੁੱਧ ਜਿਹਨੇ ਘਰੇ ਚਾਹ ਚੂਹ ਵਾਸਤੇ ਕਰਨੀ ਆ ਤੇ ਉਹਦੇ ਵਾਸਤੇ ਬਹੁਤ ਹੀ ਸਹੀ ਆ।
ਹਾਂ, ਤੇ ਸੀਲੀਆਂ ਭਾਜੀ ਕਿਆ ਬਾਤਾਂ ਜੀ ਦੀਆਂ।
ਠੀਕ ਹੈ ਜੀ।
ਲੈ ਕਿਉਂ ਅਸੀਂ ਦੁੱਧ ਕੋਈ ਜ਼ਿਆਦਾ ਹੀ ਦੁੱਧ ਸ਼ਾਮ ਤੋਂ ਬਾਅਦ ਹੀ ਇਹਦਾ ਵੰਡ ਮੈਂ ਬੰਦ ਕਰਤਾ ਬਿਲਕੁਲ ਹੀ ਫਿਰ।
ਅੱਛਾ। ਠੀਕ ਹੈ, ਠੀਕ ਹੈ। ਲਓ ਜੀ, ਬਾਕੀ ਜਿਹੜਾ ਕੱਦ ਕਾਠ ਬਹੁਤ ਹੀ ਚੰਗਾ ਆ ਗਿਆ ਵਾ ਤੇ ਸਾਂਭਣ ਵਾਲੀ ਆ ਜੀ, ਕੋਈ ਭਰਾ ਸਾਂਭ ਲੂਗਾ ਤੇ।
ਵੰਡ ਮੈਂ ਜਮੀ ਨਹੀਂ ਪਾਉਂਦਾ ਇਹਨੂੰ, ਹੁਣ ਪੁੱਛੋ ਤੇ। ਆਹ ਵੇਖੋ, ਇੱਧਰ ਵੇਖੋ, ਇੱਧਰ ਵੇਖੋ ਸਹੀ।
ਠੀਕ ਹੈ ਜੀ। ਲਓ ਜੀ, ਸੀਲੀਆਂ ਸੂਲੀਆਂ ਜਿਹੜੀਆਂ ਇਹਦੇ ਵਿੱਚ ਵੀ ਬਹੁਤ ਆ।
ਇਹ ਨਹੀਂ ਕੋਈ ਲੱਤਾਂ ਮਾਰਨ ਵਾਲੀ ਹੈ ਬੱਚੀ, ਪਹਿਲਾ ਸੂਆ ਬੱਚੀ ਜੇ।
ਇਹ ਪਹਿਲਾ ਹੀ ਸੂਆ ਜੇ ਸੂਈ ਹੈ ਕਰਮ ਵਾਲੀ ਨੂੰ ਤੇ 10 ਦਿਨ।
ਅੱਜ ਨੂੰ 10 11 11 ਦਿਨ ਹੋ ਗਏ ਟੀਕਾ ਭਰਾਏ।
ਅੱਛਾ ਜੀ।
ਹਾਂ, ਇਹ ਭਰਾ ਮੇਰਾ ਅੱਜ 7 ਤਰੀਕ ਹੋ ਗਈ ਨਾ, ਇਹਨੂੰ 27 ਤਰੀਕ ਦਾ ਟੀਕਾ ਭਰਾਇਆ ਜੀ।
ਠੀਕ ਹੈ, ਠੀਕ ਹੈ। ਲਓ ਜੀ, 10 11 ਦਿਨ ਜਿਹੜੇ। ਹਾਂਜੀ। ਠੀਕ ਹੈ, ਠੀਕ ਹੈ ਜੀ।
ਮੇਰੀ ਵੀਡੀਓ ਕੱਢ ਕੇ ਵੇਖ ਲੈ, ਇਹਦੀ ਵੀਡੀਓ ਮੈਂ ਅੱਗੇ ਇੱਕ ਦਿਨ ਪਾਈ, ਉਦੋਂ ਬੋਲੀ ਖੇਵੇ ਜਾਈ, ਉਦੋਂ ਮੈਂ ਟੀਕਾ ਭਰਾਇਆ ਇਹਨੂੰ।
ਠੀਕ ਹੈ, ਠੀਕ ਹੈ ਜੀ।
ਇੱਧਰ ਵੇਖੋ।
ਤੇ ਕਰੋ ਜੀ ਚੈੱਕ। ਬਾਕੀ ਇਹ ਕਿੰਨੇ ਕੁ ਦੀ ਦੇ ਦੇਣੀ ਆ?
ਹਾਂ ਹਾਂ, ਇਹ ਭਾਈ ਛੋਟਾ ਜਿਹਾ ਮੁੱਲ ਆ। ਜੇ ਕੋਈ ਹੁਣ ਜਾ ਕੇ ਇਹਨੂੰ ਵੰਡ ਵੁੰਡ ਚੰਗਾ ਪਾ ਦੇ, ਫੀਡ ਫੜ, ਭਾਵੇਂ ਦੁੱਧ 7 ਕਿਲੋ ਚੋਲੇ, ਹੁਣ ਆਪਾਂ 4 ਕਿਲੋ ਗਰੰਟੀ ਦੇਵਾਂਗੇ।
ਕਿੰਨਾ ਕੁ? ਹਾਂਜੀ। ਹਾਂਜੀ।
ਇਹ ਦੇ ਦਈਏ ਹਾਂ ਨਾ 8500 ਦੀ ਦੇਣੀ ਹੈ।
8500 ਦੀ।
ਜਿਹੜਾ ਲੈ ਗਿਆ ਨਾ ਤੇ ਲੈ ਗਿਆ, ਜਿਹੜਾ ਰਹਿ ਗਿਆ ਰਹਿ ਗਿਆ, ਜਾਂ ਸਾਡੇ ਕਿੱਲੇ ਰਹਿ ਗਈ, ਇੱਕ ਕੰਮ ਦੇ ਹੋਊ।
ਹਾਂਜੀ। ਠੀਕ ਹੈ, ਲਓ। ਬਿਲਕੁਲ ਸਹੀ ਗੱਲ ਹੈ ਜੀ। ਲਓ ਜੀ, ਬਾਕੀ ਸਾਂਭਣ ਵਾਲੀ ਆ, ਕੋਈ ਭਰਾ ਸਾਂਭ ਕਰ ਲਏ ਤੇ ਚਲੋ।
ਪਰ ਵੇਖ ਲਓ ਭਾਜੀ, ਜਿੱਥੇ ਸਾਹਮਣੇ ਨਾ ਇਹ ਵੱਛੀ ਯਾਦ ਯਾਦ ਬੜੀ ਜਿਹੜੇ ਬੰਦੇ ਕੋ ਆਈ ਆ, ਆਈ ਬੜੀ ਮਹਿੰਗੀ ਯਾਰ, ਸੂਏ ਆਈ ਆ, ਸਿਰਫ ਉਹਨੇ ਡਾਂਡੀ ਲਾਤੀ ਸਾਹਮਣੇ ਕੋਲੋਂ।
ਹਾਂਜੀ ਹਾਂਜੀ। ਹਾਂਜੀ। ਅੱਛਾ ਅੱਛਾ। ਸਾਂਭਣ ਦੁੱਖੋਂ ਨਾ ਸਾਂਭ ਥੋੜੀ ਘੱਟ ਕੀਤੀ ਹੈ।
ਬਰੀਡ ਵੇਖੋ ਕਿੱਡੀ ਜੇ, ਇਹ ਮੈਨੂੰ ਹੋਣੀ ਵੀ ਦੰਦਾਂ ਦੀ ਹੈ।
ਆ ਵੇਖ ਲਓ, ਇਹ ਜਵਾਨ ਹੋ ਗਈ ਉਹਦਾ ਐ, ਦੰਦਾਂ ਦੁੰਦਾਂ ਐ ਬਿਲਕੁਲ ਵਧੀਆ ਜੀ, ਵੇਖ ਲਓ।
ਠੀਕ ਹੈ, ਠੀਕ ਹੈ ਜੀ।
ਹਾਂ, ਬਾਕੀ ਭਾਈ ਸੀਲ ਆ, ਕੋਈ ਭੈਣ ਚੋਵੇ, ਕੋਈ ਵੀਰ ਚੋਵੇ, ਇਹ ਨਹੀਂ ਕੋਈ ਲੱਤਾਂ ਮਾਰਨੀਆਂ, ਹਿੱਲੋਗੇ ਵੰਗਾ ਪਾਉਣਾ ਵਾ, ਭਾਵੇਂ ਕੋਈ ਬੱਚਾ ਚੋਵੇ।
ਤੇ ਲਓ ਜੀ, ਬੋਦੀ ਵਾਲੀ ਵੈੜ ਕਰਮ ਵਾਲੀ ਆ। ਅੱਛਾ ਜੀ। ਠੀਕ ਹੈ ਜੀ। ਅੱਛਾ ਜੀ।
ਦੁੱਧ 4 ਕਿਲੋ ਦੀ ਗਰੰਟੀ ਹੈ, ਦੁੱਧ 6 ਕਿਲੋ ਹੀ, ਇਹਦਾ ਵੰਡ ਬੰਦ ਕੀਤਾ ਜੀ ਆਪਾਂ।
ਠੀਕ ਹੈ, ਠੀਕ ਹੈ ਜੀ। ਠੀਕ ਹੈ। ਲਓ ਬਈ, ਬਾਕੀ ਕੋਈ ਭਰਾ ਸਾਂਭ ਵਾਲਾ ਲੈ ਲਓ ਤੇ ਚਲੋ ਵੈੜ ਚੰਗੀ ਆ ਤੇ।